ਸਿੱਧੂ ਮੂਸੇਵਾਲੇ ਦਾ ਸੁਪਨਾ ਆਇਆ। ਸੁਪਨੇ ਵਿੱਚ ਉਹਨੇ ਮੇਰੇ ਨਾਲ ਖੂਬ ਗੱਲ ਕੀਤੀ, ਹੱਸ ਹੱਸਾਂ ਗੱਲਾਂ ਕੀਤੀਆਂ, ਮੈਨੂੰ ਕਿਹਾ,
Not interested, I'm not interested यार, मुझे सुनना ही नहीं है।
ਹੋਰ ਮੈਨੂੰ ਕਿਹਾ, ਜਾ ਕੇ ਮੇਰਾ ਭਰਾ ਬਣ। ਮੈਨੂੰ ਗੋਦ ਲੈ ਲੈਣ, ਬਲਕਾਰ ਸਿੰਘ ਜੀ ਮੈਨੂੰ ਗੋਦ ਲੈ ਲੈਣ, ਇਹ ਗੱਲ ਕਹੀ।
ਮੇਰੇ ਵੀਰੋ, 1000 ਸਾਲ ਬਾਅਦ ਇਦਾਂ ਦਾ ਯੋਗ ਬਣਦਾ ਜਦ 100 ਤਾਰੇ ਟੁੱਟਦੇ ਆ, 10 ਉਲਕਾ ਪਿੰਡ ਧਰਤੀ ਤੇ ਆ ਕੇ ਡਿੱਗਦੇ ਆ, ਸੂਰਜ ਤੇ ਚੰਦਰਮਾ ਨੂੰ ਇੱਕਸਾਰ ਗ੍ਰਹਿਣ ਲੱਗਦਾ ਤੇ ਉਦੋਂ ਬਾਅਦ 10 ਗਧੇ ਇੱਕੋ ਦਮ ਦਿਲ ਦਾ ਦੌਰਾ ਪੈਣ ਕਰਕੇ ਮਰ ਜਾਂਦੇ ਆ ਤੇ ਕੰਧਾਂ ਥਰ-ਥਰ ਕੰਬਦੀਆਂ। ਤਦ ਐਦਾਂ ਦੇ ਫੁੱਦੂ ਬੰਦੇ ਦੀ ਰੂਹ ਆਉਂਦੀ ਆ ਧਰਤੀ ਤੇ, ਐਦਾਂ ਨਹੀਂ ਆਉਂਦੀ ਵੀਰ ਜੀ, ਇਹ ਕੋਈ ਮਹਾਨ ਰੂਹ ਹੁੰਦੀ ਆ ਜਿਹੜੀ ਐਦਾਂ ਆਉਂਦੀ ਆ। ਆ ਕੇ ਕਹਿੰਦਾ ਬਲਕਾਰ ਜੀ ਮੈਨੂੰ ਗੋਦ ਲੈ ਲਓ। ਦੱਸ ਆਪਣੇ ਸਟੈਪ ਫਾਦਰ ਜੀ ਨੂੰ ਬਣਾਉਣ ਨੂੰ ਫਿਰਦਾ, ਉਹਦਾ ਨਾਮ ਵੀ ਨਹੀਂ ਪਤਾ, ਬਲਕੌਰ ਨਾਮ ਆ।
ਰੱਜਾ ਪਿਆ।
ਬਾਈ ਗੋਦ ਲੈਣ ਨੂੰ ਕਿਤੇ ਬਹੁਤ ਸ਼ਹੀਦਾਂ ਦੇ ਪਰਿਵਾਰ ਚੋਂ। ਉਧਰ ਆਂਟੀ ਵੀ ਨਾਲ ਬੈਠੀ ਸੋਚਦੀ ਹੋਣੀ, ਆਪਣੇ ਬਾਬਲ ਨੂੰ ਕੋਸਦੀ ਹੋਣੀ ਵੀ ਕਿਹੋ ਜਿਹੇ ਫੁੱਦੂ ਨਾਲ ਤੋਰਦਾ ਮੈਨੂੰ।
ਬੇਸ਼ਰਮੋ, ਪੂਰਾ ਅਕਲ ਕਰ ਲਓ।
ਤੁਸੀਂ ਮਰੇ ਬੰਦੇ ਨੂੰ ਤੇ ਛੱਡ ਦੋ, ਮਾੜੀ ਮੋਟੀ ਸ਼ਰਮ ਕਰ ਲਓ। ਆਹ ਥੂ ਹੀ ਆ ਯਾਰ ਤੁਹਾਡੀ ਸੋਚ ਤੇ।
ਆਪਾਂ ਬੇਵਕੂਫ ਨਾ ਬਣੀਏ, ਆਪਾਂ ਫੁੱਦੂ ਨਾ ਬਣੀਏ।
ਇਹ ਸਾਡੀ ਜਿਹੜੀ ਟੀਮ ਹੈ, ਨੌਜਵਾਨਾਂ ਦੀ ਟੀਮ ਹੈ, ਇਹ ਕਰੰਟ ਆ ਪੂਰਾ ਸਾਡੇ।